ਬੈਠਾ। ਪਹਿਰੈ ਪਹਿਰੈ ਰਹਿਣ ਕਾ ਵਣਜਾਰਿਆ ਮਿੱਤਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਅੰਮ੍ਰਿਤ ਰੂਪ ਉਪਦੇਸ਼ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਪਹਿਲੇ ਬਾਣੀ ਦੇ ਦੋ ਸ਼ਬਦ ਆਏ ਹਨ, ਚਾਰ ਚਾਰ ਪੰਜ ਪੌੜੀਆਂ ਦੇ। ਉਹ ਕੱਲ੍ਹ ਸੰਗਤ ਨੇ ਸਰਵਣ ਕੀਤੇ ਹੈ। ਹੁਣ ਉਸ ਵਣਜਾਰੇ ਦਾ ਪੁੱਤਰ ਮਹਾਰਾਜ ਜੀ ਨੂੰ ਜਿਉਂਦਾ ਕੀਤਾ ਸੀ, ਪਰ ਪਵਿੱਤਰ ਉਪਦੇਸ਼ ਦੇ ਕੇ ਨਿਹਾਲ ਕੀਤਾ, ਉਸ ਦੀ ਕੁਲ ਦੇ ਤਾਈਂ ਵਰ ਦਿੱਤਾ ਤੇ ਤੇਰੀ ਕੁਲ ਵਿੱਚ ਗੁਰੂ ਘਰ ਦੀ ਸੇਵਾ ਕਰਨ ਵਾਲੇ ਪੈਦਾ ਹੋਣਗੇ। ਉਹਨਾਂ ਵਿੱਚੋਂ ਉਸ ਕੁਲ ਦੇ ਤੋਂ ਵਣਜਾਰਿਆਂ ਦੇ ਵਿੱਚੋਂ ਸਤਿਗੁਰੂ ਰਾਮਦਾਸ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਦੋਂ ਜਗਤ ਨੂੰ ਤਾਰ ਰਹੇ ਸਨ, ਉਸ ਵਕਤ ਉਹਨਾਂ ਦੀ ਸੰਤਾਨ ਵਿੱਚੋਂ ਆ ਕੇ ਵਣਜਾਰਿਆਂ ਦੇ ਵਿੱਚੋਂ ਉਹਨਾਂ ਦੀ ਸੰਤਾਨ ਵਿੱਚ ਭਾਈ ਮੱਖਣ ਸ਼ਾਹ ਜੀ, ਲੱਖੀ ਸ਼ਾਹ ਜੀ ਹੋਏ ਹਨ। ਉਸ ਨੌਜਵਾਨ ਲੜਕੇ ਨੇ ਆ ਕੇ ਮਹਾਰਾਜ ਦੇ ਚਰਨਾਂ ਦੀ ਸ਼ਰਨ ਵਿੱਚ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਪਾਸ ਪਹਿਲੇ ਪਾਤਸ਼ਾਹ ਦੇ ਦੋਵੇਂ ਇਹ ਜਿਹੜੇ ਸ਼ਬਦ ਉਚਾਰੇ ਸੀ ਪਹਿਰੇ ਘਰ ਦੇ, ਤੇ ਮਹਾਰਾਜ ਦੇ ਪਾਸ ਲੈ ਕੇ ਆਇਆ ਕਿ ਮਹਾਰਾਜ ਸਾਡੇ ਬਜ਼ੁਰਗਾਂ ਨੂੰ ਇਸ ਦੇ ਸ਼ਬਦਾਂ ਦੇ ਨਾਲ ਮਹਾਰਾਜ ਨੇ ਜਿਉਂਦਾ ਕੀਤਾ ਮਰੇ ਹੋਏ ਸਾਡੇ ਦਾਦੇ ਨੂੰ, ਤੇ ਇਹ ਪਵਿੱਤਰ ਸ਼ਬਦ ਹਨ। ਇਸੇ ਚਾਲ ਦੇ ਵਿੱਚ ਆਪ ਕਿਰਪਾ ਕਰਕੇ ਮੈਨੂੰ ਸਤਿਗੁਰੂ ਰਾਮਦਾਸ ਜੀ ਉਪਦੇਸ਼ ਬਖਸ਼ੋ। ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਨੇ ਉਸ ਬੰਜਾਰਿਆਂ ਦੀ ਸੰਤਾਨ ਦੇ ਪ੍ਰੇਮੀ ਨੂੰ ਇੱਥੇ ਪਾਤਸ਼ਾਹ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੁੱਖ ਭੰਜਨੀ ਬੇੜੀ ਦੇ ਹੇਠਾਂ ਸੰਗਲਾਂ ਦੀਵਾਨ ਲੱਗਾ ਹੋਇਆ ਹੈ, ਜਿਵੇਂ ਪੂਰਨਮਾਸੀ ਦਾ ਚੰਦਰਮਾ ਜਦੋਂ ਚੜ੍ਹਿਆ ਹੋਇਆ ਹੋਵੇ, ਬਹੁਤੇ ਚਕੋਰ ਧਿਆਨ ਲਾ ਕੇ ਬੈਠ ਜਾਂਦੇ ਹੈ। ਐ ਸਿੱਖਾਂ ਦੇ ਨੇਤਰ ਚਕੋਰਾਂ ਦੀ ਨਿਆਈਂ ਗੁਰੂ ਸਾਹਿਬ ਵੱਲ ਲੱਗੇ ਹੋਏ ਹਨ ਅਤੇ ਸਤਿਗੁਰੂ ਸਾਹਿਬ ਜੀ ਭਗਤੀ ਰੂਪ ਸੁੰਦਰ ਚਾਨਣੇ ਕਰ ਰਹੇ ਹਨ। ਆਪ ਜੀ ਦੇ ਨਿਰਮਲ ਗਿਆਨ ਕਰਕੇ ਸਿੱਖਾਂ ਦੀਆਂ ਜੋ ਨਿਰਮਲ ਹੋਈਆਂ ਹੋਈਆਂ ਬੁੱਧੀਆਂ ਹਨ, ਉਹ ਕਲੀਆਂ ਵੀ ਨਿਆਈਂ ਖਿੜ ਰਹੀਆਂ ਹਨ। ਵਿਜਾਸੂ ਰੂਪੀ ਧਾਰ ਉਸ ਵਿੱਚੋਂ ਸੁਗੰਧੀ ਨੂੰ ਪ੍ਰਾਪਤ ਕਰ ਰਹੇ ਹਨ। ਸਤਿਗੁਰੂ ਮਹਾਰਾਜ ਸਾਹਿਬ ਜੀ ਇਸ ਪ੍ਰਕਾਰ ਸਾਹਿਬ ਸੰਗਤ ਜੀ ਪੂਰਨਮਾਸੀ ਚੰਦਰਮਾ ਦੀ ਨਿਆਈਂ ਪੂਰਨਿ ਪੂਰਾ ਚੰਦ ਆਕਾਸ਼, ਅਸਰੋਂ ਕਲਾ ਸਹਿਜ ਪ੍ਰਕਾਸ਼, ਸ਼ਾਂਤੀ ਦੇ ਦੇਣ ਵਾਲੀਆਂ ਦੀਆਂ ਕਲਾ ਕਿਰਨਾਂ ਹੋਣਗੀਆਂ। ਜਿਸ ਪ੍ਰਕਾਰ ਚੰਦਰਮਾ ਦੀਆਂ ਸੋਲਾਂ ਕਿਰਨਾਂ ਮੰਨੀਆਂ ਗਈਆਂ ਹਨ ਜਾਂ ਸੋਲਾਂ ਕਲਾ ਮੰਨੀਆਂ ਗਈਆਂ ਹਨ, ਇਹ ਗੁਰੂ ਸਾਹਿਬ ਜੀ ਸ਼ਾਂਤੀ, ਖਿਮਾ, ਧੀਰਜ ਅਤੇ ਸਰਧਾ, ਕਰੁਣਾ, ਮੈਤਰੀ, ਮੁਦਿਤਾ ਅਤੇ ਖਿਆ, ਸਤ ਸੰਤੋਖ, ਦਇਆ, ਧਰਮ, ਵਿਚਾਰ, ਪੰਜਾਂ ਤੱਤਾਂ ਦੀ ਧਾਰਨਾ। ਇਸੇ ਪ੍ਰਕਾਰ ਸਾਹਿਬ ਸੰਗਤ ਜੀ।
ਚੌਥੀ ਭੂਮਿਕਾ, ਪੰਜਵੀਂ, ਛੇਵੀਂ, ਸੱਤਵੀਂ, ਇਹ ਸੱਚੇ ਪਾਤਸ਼ਾਹ ਜੀ ਚੰਦਰ ਸੋਲਾਂ ਕਲਾ ਦੇ ਸਮੇਤ ਗਰੀਬ ਨਵਾਜ਼ ਜੀ ਬਿਰਾਜਮਾਨ, ਜਿਨ੍ਹਾਂ ਦੇ ਗੁਣਾਂ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਚੰਦਰਮਾ ਤੋਂ ਗੌਤਮ ਰਿਸ਼ੀ ਦੇ ਘਰ ਜਾ ਕੇ ਇੰਦਰ ਦੇ ਨਾਲ ਮਿਲ ਕੇ ਸ਼ਰਾਪ ਲੈ ਕੇ ਕਲੰਕੀ ਹੋ ਗਿਆ। ਗੁਰੂ ਮਹਾਰਾਜ ਸਾਹਿਬ ਕਲੰਕ ਤੋਂ ਰਹਿਤ ਹੈ, ਕਲੰਕੀਆਂ ਦੇ ਕਲੰਕ ਧੋਣ ਵਾਲੇ ਹੈ ਸੱਚੇ ਪਾਤਸ਼ਾਹ ਜੀ। ਆਪ ਜੀ ਦੇ ਤਾਈਂ ਕਿਸੇ ਪ੍ਰਕਾਰ ਦਾ ਕੋਈ ਵਿਕਾਰ ਕਦੇ ਸਹਿਆ ਨਹੀਂ। ਮੋਹ ਮਲ ਦਸ ਕੀਓ, ਕਾਮ ਦਾ ਕੇਸ ਪਛਾੜਿਓ, ਕ੍ਰੋਧ ਖੰਡ ਪ੍ਰਚੰਡ ਲੋਭ ਅਪਮਾਨ ਸੋ ਝਾੜਿਓ। ਜਨਮ ਕਾਲ ਕਰ ਜੋੜ ਹੁਕਮ ਜੋ ਹੋਏ ਸਮੰਨ, ਭਵ ਸਾਗਰ ਬੰਧੇ ਸੁਖ ਤਾਰੇ ਸੋ ਪ੍ਰਸੰਨ। ਫਿਰ ਆਪ ਪਦ ਸੱਚੋ ਤਖਤ ਜੋ ਭੋਗ ਸੰਜੁਤ ਵਲ, ਗੁਰੂ ਰਾਮਦਾਸ ਸਭ ਸੰਗ ਪਾਣਾ ਤੋ ਤਲ ਰਾਜ ਅਭੱਗ ਦਲ। ਇਹੋ ਜਿਹੇ ਗੁਰੂ ਸਤਿਗੁਰੂ ਜੀ ਜਿਹੜੇ ਮੋਹ ਰੂਪੀ ਪਹਿਲਵਾਨ ਨੂੰ ਮਲ ਦੇਣ ਵਾਲੇ, ਕ੍ਰੋਧ ਨੂੰ ਟੁਕੜੇ ਟੁਕੜੇ ਕਰ ਦੇਣ ਵਾਲੇ, ਲੋਭ ਨੂੰ ਨਾਗਰੀ ਦੇ ਨਾਲ ਝਾੜ ਦੇਣ ਵਾਲੇ, ਜੋ ਗਰੀਬ ਨਵਾਜ਼ ਜਿਹਨਾਂ ਨੂੰ ਵਿਕਾਰ ਕਦੇ ਛੋਹੇ ਨਹੀਂ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਧ ਸੰਗਤ ਕਾਮ ਕ੍ਰੋਧ ਲੋਭ ਮੋਹ ਮਾਰ ਕੇ ਸਭ ਪਰਿਵਾਰ ਆ ਸਮੇਤ ਆਸੀ ਸੰਪਦਾ ਦੇ ਪਰਿਵਾਰ ਦੇ ਸਿੱਖਾਂ ਦੇ ਹਿਰਦਿਆਂ ਤੋਂ ਮਾਰ ਮਾਰ ਕੇ ਸਤਿਗੁਰੂ ਜੀ ਕੱਢ ਦਿੱਤੇ ਹੈ। ਉਹ ਗਰੀਬ ਨਵਾਜ਼ ਸਤਿਗੁਰੂ ਚੰਦਰਮਾ ਸਰੀਖੇ ਕਹਿਣਾ ਕੋਈ ਉਪਮਾ ਨਹੀਂ। ਇਹ ਕਹੇ ਕਿ ਨਵੇਂ ਚੰਦਰ ਚੰਦਰੇ, ਚੰਦਰਮਾ ਨੂੰ ਵੀ ਚੰਦਰ ਪ੍ਰਕਾਸ਼ ਕਰਨ ਵਾਲੇ ਆਪ, ਨਵੇਂ ਸੂਰਜ ਸੂਰਜ ਸੂਰਜਾਂ ਨੂੰ ਵੀ ਸੂਰਜ ਪੁਣੇ ਦਾ ਪ੍ਰਕਾਸ਼ ਦੇਣ ਵਾਲੇ ਉਹ ਜੋਤੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਪਹਿਰੇ ਬਾਣੀ ਦਾ ਉਚਾਰਨ ਕਰਦੇ ਹਨ।
ਸ੍ਰੀ ਰਾਗ ਮਹੱਲਾ ਚੌਥਾ। ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਜਿਸ ਚਾਲ ਤੇ ਸਤਿਗੁਰੂ ਨਾਨਕ ਦੇਵ ਜੀ ਨੇ ਪਵਿੱਤਰ ਸ਼ਬਦ ਉਚਾਰੇ ਹੈ, ਉਸੇ ਚਾਲ ਨਾਲ ਚੌਥੇ ਪਾਤਸ਼ਾਹ ਜੀ ਇੱਕੋ ਸ਼ਬਦ ਉਚਾਰਦੇ ਹਨ। ਪਹਿਲੇ ਪਹਿਰੇ ਰੈਣ ਕੇ ਵਣਜਾਰੇ ਮਿੱਤਰਾ, ਇਹ ਜੀਵ ਰੂਪੀ ਵਣਜਾਰੇ, ਵਣਜਾਰਾ ਜੀਵ ਨੂੰ ਪਾਣ ਪਿਆ ਚੰਗਾ ਤੇ ਮੰਦਾ ਇਹ ਕੰਮ ਕਰਦਾ ਹੈ, ਚਾਹੇ ਚੰਗਾ ਵਪਾਰ ਕਰ ਲਏ ਚਾਹੇ ਮਾੜਾ ਕਰ ਲਏ। ਜੇ ਚੰਗਾ ਕਰਦਾ ਤਾਂ ਉਹਦੀ ਚੰਗਿਆਈ ਕਾਇਮ ਰਹਿੰਦੀ ਹੈ, ਦੁਨੀਆ 'ਚ ਵੀ ਜਸ ਤੇ ਪਰਲੋਕ 'ਚ ਵੀ ਜਸ ਆਦਰ ਪਾਉਂਦਾ ਹੈ। ਜੇ ਮੰਦਾ ਕੰਮ ਕਰੇ ਦੁਨੀਆ 'ਚ ਵੀ ਬਦਨਾਮੀ, ਪਰਲੋਕ 'ਚ ਵੀ ਨਰਕ ਭੋਗਣਾ ਪੈਂਦਾ ਹੈ। ਇਹ ਉਹਦੀ ਹਾਲਤ ਹੁੰਦੀ ਹੈ। ਇਸ ਕਰਕੇ ਜੀਵ ਨੂੰ ਚੰਗਾ ਤੇ ਮੰਦਾ ਕਰਮ ਕਰਨੇ ਕਰਕੇ ਵਣਜਾਰੇ ਜੋ ਨਾਮ ਕਰਕੇ ਗੁਰੂ ਸਾਹਿਬ ਜੀ ਨੇ ਉਚਾਰੇ ਹੈ। ਅਤੇ ਮਿੱਤਰ ਚੇਤਨ ਦੀ ਅੰਸ਼ ਸਾਰਿਆਂ ਵਿੱਚ ਹੈ, ਵਾਹਿਗੁਰੂ ਦੀ ਅੰਸ਼ ਕਰਕੇ ਹੀ ਇਹ ਸਾਰੇ ਆਪਾਂ ਜਿਉਂਦੇ ਜਾਗਦੇ ਹਾਂ। ਉਹ ਚੇਤਨ ਸੱਤਾ ਕਰਕੇ ਮਹਾਰਾਜ ਜੀ ਨੇ ਚੇਤਨ ਸਾਰਿਆਂ 'ਚ ਹੋਣੇ ਕਰਕੇ ਇਹ ਮਿੱਤਰ ਭਾਵ ਕਿਹਾ ਕਿ ਤੁਸੀਂ ਪਰਮੇਸ਼ਰ ਦੀ ਜੋਤ ਹੈ ਤੁਹਾਡੇ ਅੰਦਰ, ਇਸ ਕਰਕੇ ਤੁਸੀਂ ਸਾਡੇ ਮਿੱਤਰ ਹੋ। ਉਹ ਬਚਨਾਂ ਦੇ ਨਾਲ ਗੁਰੂ ਸਾਹਿਬ ਜੀ ਤੇ ਪਹਿਰ ਉਮਰ ਦੇ ਹਿੱਸੇ ਦਾ ਨਾਮ ਹੈ। ਜਿਵੇਂ ਚਾਰ ਪਹਿਰ ਰਾਤ ਦੇ ਹੁੰਦੇ ਹੈ, ਚਾਰ ਪਹਿਰ ਦਿਨ ਦੇ ਹੁੰਦੇ ਹੈ, ਇਹ ਉਮਰ ਦੇ ਹਿੱਸੇ ਹੈ। ਉਹ ਉਮਰ ਦੇ ਹਿੱਸੇ ਬਾਲਕ ਅਵਸਥਾ, ਕਿਸ਼ੋਰ ਅਵਸਥਾ, ਜਵਾਨੀ ਅਵਸਥਾ, ਇਸੇ ਪ੍ਰਕਾਰ ਬੁਢੇਪੇ ਦੀ ਅਵਸਥਾ। ਇਹ ਗੁਰੂ ਮਹਾਰਾਜ ਸਾਹਿਬ ਜੀ ਇਹ ਜਿਹੜੀਆਂ ਅਵਸਥਾ ਹੈ, ਇਹਨੂੰ ਪਹਿਰ ਬਣਾ ਕੇ ਉਮਰ ਨੂੰ ਰਾਤ ਦੀ ਨਹੀਂ ਬਣਾ ਕੇ ਸਿੱਖਿਆ ਬਖਸ਼ਦੇ ਹਨ।
ਪਹਿਲੇ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਜੀਵ ਰੂਪੀ ਵਣਜਾਰੇ, ਪਹਿਲਾਂ ਜਦੋਂ ਪਹਿਰ ਉਮਰ ਦਾ ਹਿੱਸਾ ਆ ਕੇ ਪ੍ਰਾਪਤ ਹੋਇਆ,
ਹਰ ਪਾਇਆ ਉਦਰ ਮੰਝਾਰ।
ਹਰੀ ਅਕਾਲ ਪੁਰਖ ਨੇ ਤੈਨੂੰ ਤੇਰੀ ਕਰਨੀ ਅਨੁਸਾਰ ਮਾਤਾ ਦੇ ਉਦਰ ਪੇਟ ਦੇ ਅੰਦਰ ਪਾਉਣਾ ਕੀਤਾ।
ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ।
ਉਸ ਵੇਲੇ ਮਾਤਾ ਦੇ ਉਦਰ ਵਿੱਚ ਆ ਕੇ ਤੈਨੂੰ ਕੋਈ ਸਮਝ ਨਹੀਂ ਸੀ ਕਿ ਮੈਂ ਕਿੱਧਰੋਂ ਆਇਆ, ਕਿੱਧਰੋਂ ਗਿਆ ਹੈ। ਉਸ ਵੇਲੇ ਹਰੀ ਨੂੰ ਪਰਾ ਬਾਣੀ ਦੇ ਨਾਲ ਤੋਂ ਉਚਾਰਦਾ ਸੀ ਤੇ ਧਿਆਨ ਮਨ ਦੇ ਨਾਲ ਤੇਰਾ ਲੱਗਾ ਹੋਇਆ ਸੀ, ਮਹਾਰਾਜ ਨੂੰ ਧਿਆਉਂਦਾ ਸੀ।
ਹਰ ਹਰ ਨਾਮ ਸਮਾਰ।
ਹਰ ਧਿਆਵੈ
ਹਰ ਧਿਆਵੈ ਹਰ ਉਚਰੈ ਵਣਜਾਰਿਆ ਮਿੱਤਰਾ।
ਅਕਾਲ ਪੁਰਖ ਨੂੰ ਧਿਆਉਂਦਾ ਸੀ ਤੇ ਮਨ ਨਾਲ ਧਿਆਨ ਦਿੱਤੀ ਕਰਕੇ ਅਤੇ ਅਕਾਲ ਪੁਰਖ ਨੂੰ ਉਚਾਰਦਾ ਸੀ ਪਰਾ ਬਾਣੀ ਦੇ ਨਾਲ। ਇਹ ਜੀਵ ਰੂਪੀ ਵਣਜਾਰੇ, ਇਹ ਪਿੰਡੀਆਂ ਸਿਆਣੇ ਕਰਕੇ ਮਿੱਤਰ।
ਹਰ ਹਰ ਨਾਮ ਸਮਾਰ।
ਹਰ ਪਰਮੇਸ਼ਰ ਦੇ ਨਾਮ ਨੂੰ ਪ੍ਰਾਣਾਂ ਨਾਲ ਵੀ ਸੰਭਾਲਦਾ ਸੀ, ਸਾਹਾਂ ਨਾਲ ਵੀ ਚੇਤੇ ਕਰਦਾ ਸੀ ਤੇ ਇਸ ਕਰਕੇ ਤੈਨੂੰ ਪਿਛਲੇ ਸੌ ਜਨਮ ਦਾ ਗਿਆਨ ਹੋ ਗਿਆ ਸੀ।
ਹਰ
ਇੱਥੇ ਜੋ ਜੋ ਤੈਂ ਕਰਤੂਤਾਂ ਕੀਤੀਆਂ ਸੀ, ਚੰਗੇ ਕੀਤੇ ਸੀ, ਮਾੜੇ ਕੀਤੇ ਸੀ, ਸਾਰੇ ਤੇਰੀ ਫਰਸਤ ਅੰਦਰ ਦਿਸ ਰਹੇ ਸੀ। ਇਸ ਤਰ੍ਹਾਂ ਤੂੰ ਪਸ਼ਚਾਤਾਪ ਕਰਦਾ ਹੋਇਆ ਮਹਾਰਾਜ ਨੂੰ ਚੇਤੇ ਕਰਦਾ ਸੀ ਕਿ ਮਹਾਰਾਜ ਮੈਨੂੰ ਗਰਭ ਦੇ ਅੱਗ ਵਿੱਚੋਂ ਬਚਾ ਲੈ, ਮੈਂ ਤੇਰਾ ਸਾਹ ਸਾਹ Simran ਕਰਾਂਗਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਵਾਂਗਾ, ਤੇਰੇ ਨਾਂ ਤੋਂ ਦਸਵਾਂ ਹਿੱਸਾ ਦਿਆ ਕਰਾਂਗਾ। ਇਹ ਪ੍ਰਣ ਕਰਦਾ ਸੀ ਤੂੰ ਤੇ ਉਲਟਾ ਨਾਮ ਤੁਰਿਆ ਸੀ ਮਾਤਾ ਦੇ ਗਰਭ ਵਿੱਚ।
ਹਰ ਹਰ ਨਾਮ ਜਪੇ ਆਰਾਧੇ।
ਹਰੀ ਦੇ ਸਾਰਿਆਂ ਦੇ ਤਾਈਂ ਹਰੇ ਭਰੇ ਕਰਨ ਵਾਲਾ ਉਸ ਦੇ ਨਾਮ ਨੂੰ ਤੂੰ ਪਰਾ ਬਾਣੀ ਨਾਲ ਜਪਦਾ ਸੀ ਤੇ ਮਨ ਦੇ ਨਾਲ ਆਰਾਧਦਾ ਸੀ, ਧਾਰਨ ਕਰ ਯਾਦ ਕਰਦਾ ਸੀ।
ਵਿੱਚ ਅਗਨੀ ਹਰ ਜਪ ਜੀਵਿਆ।
ਇਹ ਪ੍ਰੇਮੀਓ ਵਾਹਿਗੁਰੂ ਦਾ ਉਪਕਾਰ ਹੈ। ਮਾਤਾ ਦੇ ਗਰਭ ਦੀ ਅੱਗ ਜਿਹੜੀ ਕੱਚੇ ਰੋੜ ਖਾਧੇ ਹੋਏ ਹਜ਼ਮ ਕਰ ਦਿੰਦੀ ਹੈ। ਜਦੋਂ ਬੱਚਾ ਗਰਭ ਵਿੱਚ ਹੁੰਦਾ, ਉਦੋਂ ਮਾਤਾ ਦੀ ਅੱਗ ਜ਼ਿਆਦਾ ਤੇਜ਼ ਹੋ ਜਾਂਦੀ ਗਰਭ ਦੀ। ਉਸ ਅੱਗ ਦੇ ਵਿੱਚ ਜਿਸ ਵਿੱਚ ਰੋੜ ਖਾਧੇ ਮਾਤਾ ਦੇ ਹਜ਼ਮ ਹੋ ਜਾਂਦੇ ਹੈ, ਉਸ ਅੱਗ ਦੇ ਵਿੱਚ ਫੁੱਲ ਨਾਲੋਂ ਵੀ ਤੇਰਾ ਨਰਮ ਸਰੀਰ ਸੀ। Simran ਪਰਮੇਸ਼ਰ ਦਾ ਕਰਕੇ ਜਿਉਂਦਾ ਰਿਹਾ, ਨਹੀਂ ਵਿੱਚੋਂ ਹੀ ਸੜ ਜਾਣਾ ਸੀ। ਤਾਂ
ਬਾਹਰ ਜਨਮ ਭਇਆ ਮੁਖ ਲਾਗਾ।
ਫਿਰ ਜਦੋਂ ਤੂੰ ਮਾਤਾ ਦੇ ਗਰਭ ਤੋਂ ਬਾਹਰ ਆਇਆ ਜੂਨ ਦੁਆਰਾ, ਤੇ ਸਾਰੇ ਕਹਿਣ ਲੱਗੇ ਜਨਮ ਹੋ ਗਿਆ, ਸਾਡੇ ਬੱਚਾ ਜੰਮ ਪਿਆ ਹੈ। ਸਾਰੇ ਦੇ ਮੂੰਹ ਮੱਥੇ ਲੱਗਾ, ਸਭ ਵੇਖਣ ਆਏ ਤੇਰੇ ਮੂੰਹ ਦੇ ਤਾਈਂ।
ਘਰ ਤੇ ਪਿਤਾ ਮਾਤ ਥੀਵਿਆ।
ਤੇਰਾ ਪਿਤਾ ਵੀ ਬੜਾ ਪ੍ਰਸੰਨ ਹੋਇਆ, ਵਧਾਈਆਂ ਲੈ ਕੇ ਕਿ ਮੇਰੇ ਘਰ ਦੇ ਪੁੱਤਰ ਹੋਇਆ ਹੈ। ਮਾਤਾ ਵੀ ਸਹਿਤ ਪ੍ਰੇਮ ਦੇ ਹੋ ਗਈ ਭਿੱਜ ਗਈ ਕਿ ਮੇਰਾ ਇਹ ਪੁੱਤਰ ਹੈ, ਮੈਨੂੰ ਪਰਮੇਸ਼ਰ ਦਾਤ ਦਿੱਤੀ ਹੈ। ਤੇ ਸਹਿਤ ਰਸ ਦੇ ਮਾਂ ਤੇ ਪਿਓ ਸਰਸੇ ਆਨੰਦ ਦੇ ਸਮੇਤ ਸਰਸੇ ਸਹਿਤ ਰਸਦੇ ਅਧਿਕ ਆਨੰਦ ਸਹਿਤ ਹੋ ਗਏ, ਤੇਰੇ ਮਾਤਾ ਵੀ ਤੇ ਪਿਤਾ ਵੀ ਕੀ ਹੋ ਗਏ।
ਜਿਸ ਕੀ ਵਸ ਤਿਸ ਚੇਤੇ ਪ੍ਰਾਣੀ।
ਹਜ਼ੂਰ ਕਹਿੰਦੇ ਮੋਹ ਨਾ ਫਸੋ ਭਾਈ, ਕਿਉਂ ਨਾ ਕਰੋ ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਨੂੰ ਪਿਆਰੀ ਨਾ ਸਮਝੋ, ਦਾਤਾਰ ਨੂੰ ਨਾ ਭੁਲਾਓ। ਤੇ ਹਾਂਜੀ,
ਜਿਸ ਕੀ ਵਸ ਤਿਸ ਚੇਤੇ ਪ੍ਰਾਣੀ।
ਜਿਸ ਵਾਹਿਗੁਰੂ ਸਾਨੂੰ ਪੁੱਤਰ ਦਿੱਤਾ ਹੈ, ਪੋਤਰਾ ਦਿੱਤਾ ਹੈ, ਉਸ ਦੇ ਤਾਂ ਇਹ ਪ੍ਰਾਣਾ ਧਾਰੀ ਜੀਵ। ਜੇ ਪ੍ਰਾਣ ਹੋਣ ਤਾਂ ਇਹਦੇ ਕੋਲ ਦੌਲਤ ਹੈ, ਵਡਿਆਈ ਹੈ, ਸੰਬੰਧੀ ਹੈ। ਜੇ ਪ੍ਰਾਣ ਨਾ ਹੋਣ ਤਾਂ ਉਹ ਮੁਰਦੇ ਨੂੰ ਕੌਣ ਸਿਆਣਦਾ ਹੈ? ਇਸ ਕਰਕੇ ਪ੍ਰਾਣੀ ਸ਼ਬਦ ਵਰਤੇ ਮਹਾਰਾਜ, ਇਹ ਪ੍ਰਾਣਾ ਧਾਰੀ ਜੀਵ ਜਿਸ ਵਾਹਿਗੁਰੂ ਨੇ ਸਾਨੂੰ ਇਹ ਦਾਤ ਦਿੱਤੀ ਹੈ ਉਸ ਨੂੰ ਚੇਤੇ ਕਰੋ। ਦਾਤ ਨੂੰ ਪਿਆਰੀ ਜਾਣ ਕੇ ਦਾਤੇ ਨੂੰ ਨਾ ਕਦੇ ਭੁਲਾਓ।
ਕਰ ਹਿਰਦੈ ਗੁਰਮੁਖ ਵਿਚਾਰ।
ਉਹ ਮਹਾਰਾਜ ਕਿੱਥੇ ਰਹਿੰਦਾ? ਮਹਾਰਾਜ ਕਹਿੰਦੇ ਹੈ ਤਾਂ ਸਾਰੀਆਂ ਥਾਵਾਂ 'ਤੇ, ਪਰ ਹਿਰਦੇ ਵਿੱਚ ਪ੍ਰਗਟ ਹੁੰਦਾ ਹੈ। ਹਿਰਦੇ ਵਸਿਆ ਪਾਰ ਬ੍ਰਹਮ, ਜਿਨ੍ਹਾਂ ਦੇ ਹਿਰਦੇ 'ਚ ਵਸਿਆ ਹੈ ਉਹਨਾਂ ਨੂੰ ਮਹਾਰਾਜ ਸਾਹਿਬ ਪ੍ਰਗਟ ਹੋਇਆ, ਸਾਧ ਸੰਗ ਹਰ ਦਰਸ਼ਨ ਪਾਇਆ। ਇਸ ਪ੍ਰਕਾਰ
ਕਰ ਹਿਰਦੈ ਗੁਰਮੁਖ ਵਿਚਾਰ।
ਗੁਰਮੁਖਾਂ ਦੀ ਸੰਗਤ ਦੁਆਰਾ ਉਹ ਵਾਹਿਗੁਰੂ ਹਿਰਦੇ 'ਚ ਹੈ, ਜਿਸ ਕਰਕੇ ਅਸੀਂ ਸਾਰੀਆਂ ਬੁੱਧ ਸਾਡੀ ਪਦਾਰਥ ਨੂੰ ਨਿਸ਼ਚੈ ਕਰਦੀ ਹੈ, ਮਨ ਸੰਕਲਪ ਉਠਾਉਂਦਾ, ਪ੍ਰਾਣ ਹਰਕਤ ਕਰਦੇ ਹੈ ਸਰੀਰ 'ਚ, ਇੰਦਰੀਏ ਆਪੋ ਆਪਣੇ ਕੰਮ ਕਰਦੇ ਹੈ। ਗੁਰਮੁਖਾਂ ਦੁਆਰਾ ਹਿਰਦੇ 'ਚ ਉਸ ਵਾਹਿਗੁਰੂ ਦੀ ਵਿਚਾਰ ਕਰੋ।
ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੋ ਪ੍ਰਾਣਾ ਧਾਰੀ ਜੀਵ, ਇਹ ਉਮਰ ਦੇ ਤੁਹਾਡੇ ਪਹਿਲੇ ਪਹਿਰ ਵਿੱਚ ਹਿੱਸੇ ਵਿੱਚ
ਹਰ ਜਪੀਐ ਕਿਰਪਾ ਧਾਰ।
ਪਰਮੇਸ਼ਰ ਅੱਗੇ ਅਰਦਾਸ ਕਰੋ, ਇਹ ਮਹਾਰਾਜ ਆਪ ਸਾਡੇ ਤੇ ਕਿਰਪਾ ਧਾਰੋ, ਅਸੀਂ ਇਹ ਪਰਮੇਸ਼ਰ ਆਪ ਦੇ ਨਾਮ ਦੀ ਜਪਨਾ ਕਰੀਏ।
ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਇਹਦੇ ਵਿੱਚ ਮਾਤਾ ਦੇ ਗਰਭ ਦੇ ਵਿੱਚ ਪੈਣਾ, ਇਹ ਜਨਮ ਧਾਰਨ ਤੱਕ ਇਹ ਪਹਿਲੀ ਪਹਿਲਾ ਪਹਿਰ ਗੁਰੂ ਸਾਹਿਬ ਜੀ ਨੇ ਕਥਨ ਕੀਤਾ ਹੈ।
ਦੂਜੈ ਪਹਿਲ ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਜੀਵ ਰੂਪੀ ਵਣਜਾਰੇ ਚੇਤਨ ਦੀ ਆਸ਼ਾ ਦੇ ਕਰਕੇ ਮਿੱਤਰ ਦੂਜੇ ਉਮਰ ਦੇ ਪਹਿਰ ਹਿੱਸੇ ਵਿੱਚ
ਮਨ ਲਾਗਾ ਦੂਜੈ ਭਾਇ।
ਉਹ ਮੈਂ ਭਈ ਦੌਲਤ ਭਾਅ ਚ ਲੱਗ ਗਿਆ। ਉਸੇ ਵੇਲੇ ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਨ ਲੱਗ ਗਿਆ, ਪਰਮੇਸ਼ਰ ਨੂੰ ਵਿਸਾਰਤਾ ਜਨਮ ਧਾਰ ਕੇ।
ਮੇਰਾ ਮੇਰਾ ਕਰ ਪਾਲੀਐ ਵਣਜਾਰਿਆ ਮਿੱਤਰਾ।
ਸੰਬੰਧੀ ਜਿਹੜੇ ਮੇਰਾ ਪੁੱਤਰ ਹੈ, ਮੇਰਾ ਭਾਈ ਹੈ, ਭੈਣਾਂ ਕਹਿੰਦੀਆਂ, ਇਸ ਪ੍ਰਕਾਰ ਮੇਰਾ ਮੇਰਾ ਕਰਕੇ ਪਾਲਣਾ ਕਰਦੇ ਹਨ।
ਮੇਰ ਮਾਤ ਪਿਤਾ ਗਲ ਲਾਇ।
ਕਦੇ ਮਾਤਾ ਕੰਠ ਨਾਲ ਲਾ ਲੈਂਦੀ ਹੈ, ਕਦੇ ਪਿਤਾ ਗਲ ਨਾਲ ਲਾ ਲੈਂਦਾ ਹੈ, ਲਾਡ ਲਗਾਉਂਦੇ ਰਹਿੰਦੇ ਹਨ।
ਲਾਵੈ ਮਾਤ ਪਿਤਾ ਸਦਾ ਗਲ ਸੇਤੀ।
ਮਾਂ ਤੇ ਪਿਓ ਸਦਾ ਕੰਠ ਨਾਲ ਲਾਈ ਰੱਖਦੇ ਆ, ਕਦੇ ਭੁਲਾਉਂਦੇ ਨਹੀਂ ਬੱਚਿਆਂ ਨੂੰ।
ਮਨ ਜਾਣੈ ਖਟ ਖਵਾਏ।
ਉਹ ਇੰਨਾ ਮੋਹ ਮਹਾਰਾਜ ਕਿਉਂ ਕਰਦੇ? ਕਿ ਉਹਦੇ ਮਨ 'ਚ ਸਮਝਦੇ ਆ ਵੀ ਜਦੋਂ ਤਗੜਾ ਹੋ ਗਿਆ, ਨੌਜਵਾਨ ਹੋ ਗਿਆ, ਖੱਟੀ ਕਰਕੇ ਸਾਨੂੰ ਖਵਾਵੇਗਾ। ਭਾਈ ਸਾਹਿਬ ਜੀ, ਦੁਨੀਆ 'ਚ ਖੱਟੀ ਕਮਾ ਕੇ ਮਾਤਾ ਪਿਤਾ ਦੀ ਸੇਵਾ ਕਰਨ ਵਾਲਾ ਕੋਈ ਕੋਈ ਵਿਰਲਾ ਹੁੰਦਾ ਹੈ। ਜਿਹੜੇ ਭਾਈ ਸਰਵਣ ਹੋਇਆ ਤ੍ਰੇਤੇ ਵਿੱਚ, ਆਪਣੇ ਮਾਤਾ ਪਿਤਾ ਨੂੰ ਇਮਲੀ ਨੂੰ ਬਹਿੰਦੀ ਤੇ ਚੱਕੀ ਫਿਰਦਾ ਰਿਹਾ ਹੈ। ਇਸ ਤਰ੍ਹਾਂ ਦੇ ਗੁਣਾਂ ਵਾਲਾ ਕੋਈ ਕੋਈ ਕਰੋੜਾਂ ਵਿੱਚ ਹੁੰਦਾ ਹੈ, ਨਹੀਂ ਤਾਂ ਨਾ ਦੁਨੀਆ ਵਿੱਚ ਵੀ ਬੜਾ ਸੁਪੁੱਤਰ ਹੈ, ਬੜਾ ਲਾਇਕ ਹੈ, ਕਮਾ ਕਮਾ ਕੇ ਮਾਪਿਆਂ ਦੀ ਬੁੱਢਿਆਂ ਦੀ ਪਹਿਲ ਨਹੀਂ ਕਰਦੇ, ਪਰ ਮਾਪੇ ਤਾਂ ਆਸ ਰੱਖਦੇ ਆ ਮਨ 'ਚ, ਜਾਣਦੇ ਖੱਟੀ ਕਰਕੇ ਮਿਹਨਤ ਕਰਕੇ ਸਾਨੂੰ ਖਵਾਵੇਗਾ।
ਜੋ ਦੇਵੈ ਤਿਸੈ ਨਾ ਜਾਣੈ ਮੂੜਾ।
ਇਹ ਐਸਾ ਮੂਰਖ ਹੈ, ਪੁੱਤਰਾਂ ਦੇ ਨਿਗਾਹ ਰੱਖਦੇ ਵੀ ਉਹ ਸਾਨੂੰ ਕਮਾ ਕੇ ਖਵਾਊ। ਜਿਹੜਾ ਮੇਰਾ ਵਾਹਿਗੁਰੂ ਦਾਨ ਦੇਣ ਵਾਲਾ ਸਾਰਿਆਂ ਨੂੰ, ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ, ਉਸ ਪਰਮੇਸ਼ਰ ਨੂੰ ਐਡਾ ਮੂਰਖ ਜੀਵ ਹੈ, ਕਦੇ ਚੇਤੇ ਨਹੀਂ ਕਰਦਾ। ਜਿਨ ਸੈਲ ਪੱਥਰ ਮੈਂ ਜੰਤੋਂ ਪਾਏ ਤਾਂ ਕਾ ਰੂਪ ਆਂਦੇ ਕਰ ਧਰਿਆ, ਉਸ ਨੂੰ ਵਿਸਾਰੀ ਬੈਠਾ ਹੈ।
ਦਿੱਤੇ ਨੂੰ ਲਪਟਾਏ।
ਦਿੱਤੀਆਂ ਹੋਈਆਂ ਚੀਜ਼ਾਂ ਦਾਤਾਂ ਪਰਮੇਸ਼ਰ ਦੀਆਂ ਪੁੱਤਰ ਆਦਿਕ ਉਹਨਾਂ 'ਚ ਫਸਿਆ ਰਹਿੰਦਾ ਮੋਹ ਵਿੱਚ।
ਕੋਈ ਗੁਰਮੁਖ ਹੋਵੈ ਸੋ ਕਰੈ ਵਿਚਾਰ।
ਇਹ ਤਾਂ ਭਾਈ ਕੋਈ ਕੋਈ ਜਿਹੜਾ ਗੁਰਮੁਖ ਪ੍ਰੇਮੀ ਹੋਵੇ ਉਹ ਵਿਚਾਰ ਕਰ ਸਕਦਾ ਹੈ।
ਹਰ ਧਿਆਵੈ ਮਨ ਲਿਵ ਲਾਏ।
ਉਹ ਮਨ ਦੀ ਬਿਰਤੀ ਨੂੰ ਲਿਵ ਲਾ ਕੇ ਜੋੜ ਕੇ ਪਰਮੇਸ਼ਰ ਨੂੰ ਚਾਹੁੰਦਾ ਵੇ ਹਰ ਹਾਲਤ ਵਿੱਚ, ਉਸੇ ਦੀ ਦਾਤ ਉਸੇ ਦਾ ਪ੍ਰਤਾਪ ਸਭ ਕੁਝ ਸਮਝੇ, ਉਹਨੂੰ ਸਮਝ ਪੈਂਦੀ ਹੈ।
ਕਹੋ ਨਾਨਕ ਦੂਜੈ ਪਹਿਰੈ ਪ੍ਰਾਣੀ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਪੁਰਾਣੇ ਧਾਰੀ ਜੀਵ, ਦੂਜਾ ਜਦੋਂ ਉਮਰ ਦਾ ਪਹਿਰ ਆਵੇਗਾ, ਹਿੱਸਾ ਆਇਆ,
ਤਿਸ ਕਾਲ ਨ ਕਬਹੂ ਖਾਏ।
ਜਿਹੜਾ ਪਰਮੇਸ਼ਰ ਨੂੰ ਚੇਤੇ ਕਰੇਗਾ ਉਹਨੂੰ ਕਾਲ ਨਹੀਂ ਕਦੇ ਭਖਣ ਕਰ ਸਕੇਗਾ। ਜਿਸ ਪ੍ਰਕਾਰ ਸਾਹਿਬ ਸੰਗਤ ਜੀ ਮਹਾਰਾਜ ਜੀ ਦੇ ਬਚਨ, ਮਾਨਸ ਬੱਕਰਾ ਮੂਸਾ ਕੀਨੋ ਨੀਚ ਬਲਈਆ ਖਈ ਹੈ। ਮਨੁੱਖ ਜਿਹੜਾ ਵਿਚਾਰਾ ਹੈ ਕਿ ਉਹਦੀ ਨਿਆਈ ਬਣਾਇਆ ਹੋਇਆ ਹੈ, ਮੌਤ ਉਹਨੂੰ ਚੱਬੀ ਜਾਂਦੀ ਖਾ ਰਹੀ ਹੈ, ਪਰ ਜਿਵੇਂ ਆਪਦੇ ਬਲੂੰਗੜਿਆਂ ਨੂੰ ਬਿੱਲੀ ਉਹਨਾਂ ਦੰਦਾਂ ਨਾਲ ਹੀ ਪਕੜ ਕੇ ਸਹੀ ਸਲਾਮਤ ਸੱਤੀ ਸੱਤੀ ਘਰੀ ਲੈ ਜਾਂਦੀ ਹੈ, ਪਰ ਉਹ ਦੰਦ ਨਹੀਂ ਵੱਜਣ ਦਿੰਦੀ, ਚੂਹੇ ਨੂੰ ਪਕੜ ਕੇ ਖਾ ਜਾਂਦੀ ਹੈ। ਇਹਨੂੰ ਮੌਤ ਭਾਈ ਇਹਨਾਂ ਜੀਆਂ ਨੂੰ ਪਕੜੇ ਖਾਈ ਜਾਂਦੀ ਹੈ। ਜਦੋਂ ਬਲੂੰਗੜਿਆਂ ਵੀ ਉਸ ਪਰਮੇਸ਼ਰ ਦੇ ਬਣ ਗਏ ਹੈ, ਉਹਨਾਂ ਨੂੰ ਉਹ ਬਿੱਲੀ ਜਿਵੇਂ ਆਪਣੇ ਦੰਦਾਂ ਤੋਂ ਉਹਨਾਂ ਬੱਚਿਆਂ ਨੂੰ ਲਈ ਫਿਰਦੀ, ਪਰ ਦੰਦ ਵੱਜਣ ਨਹੀਂ ਦਿੰਦੀ। ਐ ਕਾਲ ਇਸ ਦੇਹ ਤੋਂ ਬਦਲ ਕੇ ਉਹਨੂੰ ਵਕੁੰਠ ਵਿੱਚ ਪਹੁੰਚਾ ਦਿੰਦਾ ਹੈ, ਪਰ ਉਹਨਾਂ ਨੂੰ ਤਕਲੀਫ ਨਹੀਂ ਦਿੰਦਾ। ਇਸ ਪ੍ਰਕਾਰ ਭਾਈ ਵਾਹਿਗੁਰੂ ਰਾਖਾ ਹੈ। ਉਹ ਉਹੀ ਕਾਲ ਜਿਹੜਾ ਸਾਰੀ ਦੁਨੀਆ ਨੂੰ ਚੱਬੀ ਜਾਂਦਾ ਹੈ, ਉਹਨਾਂ ਗੁਰਮੁਖਾਂ ਨੂੰ ਹਜ਼ੂਰ ਕਹਿੰਦੇ ਹਨ,
ਤਿਸ ਕਾਲ ਨ ਕਬਹੂ ਖਾਏ।
ਕਾਲ ਉਹਨਾਂ ਨੂੰ ਕਦੇ ਖਾਂਦਾ ਨਹੀਂ, ਸਗੋਂ ਰੱਖਿਆ ਕਰਨ ਵਾਲਾ ਬਣ ਜਾਂਦਾ ਹੈ।
ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਜੀਵਨ ਕੀ ਬਣ ਜਾ ਰਹੇ, ਇਹ ਚੇਤਨ ਦੀ ਅੰਸ਼ ਹੋਣੇ ਕਰਕੇ ਮਿੱਤਰ, ਇਹ ਤੀਜੇ ਉਮਰ ਦੇ ਪਹਿਰ ਹਿੱਸੇ ਵਿੱਚ
ਮਨ ਲੱਗਾ ਆਲ ਜੰਜਾਲ।
ਇਹ ਜਿਹੜਾ ਜੀਵ ਦਾ ਮਨ ਹੈ ਆਲ ਘਰ ਦੇ ਜੰਜਾਲਾਂ ਵਿੱਚ ਲੱਗਾ ਰਹਿੰਦਾ ਹਰ ਵਕਤ। ਹਰ ਵਕਤ ਆਲ ਔਲਾਦ ਦੋ ਔਲਾਦਾਂ ਹੁੰਦੀਆਂ, ਇੱਕ ਆਲ ਹੁੰਦੀ ਹੈ, ਆਲ ਜਿਹੜੀ ਲੜਕੀ ਤੋਂ ਪੈਦਾ ਹੋਣ ਦੋਹਤੇ ਆਦਿਕ ਉਹ ਹੁੰਦੀ ਹੈ, ਤੇ ਜਿਹੜੇ ਆਪਣੇ ਪੁੱਤਰ ਹੋਣ ਪੋਤਰੇ ਹੋਣ ਉਹ ਔਲਾਦ ਹੁੰਦੀ ਹੈ। ਇਹ ਆਲ ਔਲਾਦ ਦੇ ਜੰਜਾਲ ਬੰਧਨਾਂ ਵਿੱਚ ਮਨ ਲੱਗਾ ਹੋਇਆ ਹੈ। ਆਲ ਨੌ ਘਰ ਦਾ, ਘਰ ਦੇ ਬੰਧਨਾਂ 'ਚ ਲੱਗਾ, ਆਲ ਘਰ ਦੇ ਦੇਹ ਹੈ, ਇਹਦੇ ਬੰਧਨਾਂ 'ਚ ਲੱਗਾ ਰਹਿੰਦਾ ਹੈ। ਆਲ ਅੱਲ ਪੱਲ ਉਹਦੀਆਂ ਝੂਠੀਆਂ ਬੋਲ ਬੋਲ ਕੇ ਗੱਲਾਂ ਤੇ ਜੰਜਾਲ ਬੰਧਨਾਂ 'ਚ ਮਨ ਲੱਗਾ ਰਹਿੰਦਾ ਹੈ।
ਧਨ ਚਿਤਵੈ ਧਨ ਸੰਚਵੈ ਵਣਜਾਰਿਆ ਮਿੱਤਰਾ।
ਹਰ ਵਕਤ ਉਸ ਪਰਮੇਸ਼ਰ ਦਾ Simran ਛੱਡ ਕੇ ਧਨ ਦੀ ਕਮਾਈ 'ਚ ਲੱਗਾ ਰਹਿੰਦਾ ਕਿ ਮੇਰੇ ਕੋਲ ਪਦਾਰਥ ਹੋਵੇ, ਇਹ ਧਨ ਨੂੰ ਇਕੱਠਾ ਕਰਦਾ ਰਹਿੰਦਾ ਹੈ।
ਹਰ ਨਾਮਾ ਹਰ ਨਾ ਸੰਭਾਲ।
ਜੋ ਹਰੇਕ ਪਰਮੇਸ਼ਰ ਦੇ ਨਾਮਾਂ ਵਿੱਚੋਂ ਪਰਮੇਸ਼ਰ ਦਾ ਅੰਮ੍ਰਿਤ ਰੂਪ ਨਾਮ ਹੈ ਹਰੇ ਭਰੇ ਕਰਨ ਵਾਲਾ, ਉਹ ਸਾਰਾ ਪਰਮੇਸ਼ਰ ਦੇ ਨਾਮਾਂ ਨੂੰ ਕਦੇ ਵੀ ਸੰਭਾਲਦਾ ਨਹੀਂ, ਯਾਦ ਨਹੀਂ ਕਰਦਾ, ਕਦੇ ਧਨ ਜਿਨ੍ਹਾਂ ਨੂੰ ਚੇਤੇ ਕਰਦਾ ਹੈ।
ਹਰ ਨਾਮਾ ਹਰ ਹਰ ਕਦੇ ਨਾ ਸੰਭਾਲੈ।
ਜੋ ਹਰੇਕ ਭਗਤਾਂ ਦੀ ਰੱਖਿਆ ਸਾਜਿਤ ਕੀਤੀ, ਚੇਤੇ ਕੀਤੀ, ਦੁਆਪਰ 'ਚ ਕੀਤੀ, ਕਲਯੁਗ ਵਿੱਚ ਕਰ ਰਿਹਾ, ਉਹ ਹਰ ਹਰ ਪਰਮੇਸ਼ਰ ਦੇ ਨਾਮਾਂ ਦੇ ਤਾਈਂ ਕਦੇ ਵੀ ਸੰਭਾਲਦਾ ਨਹੀਂ, ਯਾਦ ਨਹੀਂ ਕਰਦਾ ਹੈ।
ਜੇ ਹੋਵੈ ਅੰਤ ਸਖਾਈ।
ਜਿਹੜਾ ਪਰਮੇਸ਼ਰ ਦਾ ਨਾਮ ਉਹਦੇ ਅੰਤ ਦੇ ਵੇਲੇ ਸਹਾਇਕ ਹੋਣਾ ਹੈ, ਜੇ ਉਸ ਨਾਮ ਦਾ ਹੋਵੇ ਤਾਂ ਜਦੋਂ ਉਹਦੇ ਅੰਤ ਨੂੰ ਸਹਾਇਕ ਹੋਵੇ ਨਾ, ਤੇ ਜਿਸ ਵੇਲੇ ਅੰਤ ਦਾ ਵੇਲਾ ਆਇਆ ਉਸ ਵੇਲੇ ਗਲ ਪਕੜਿਆ ਗਿਆ, ਬੰਦ ਹੋ ਗਈ। ਆਵਨਾ ਭੈਸ ਭੈਸ ਕੋ ਭਾਈ, ਆਵੇ ਅੰਤ ਨ ਭਜਿਆ ਜਾਈ। ਜਗ ਲਗ ਕਾਲ ਗ੍ਰਸੀ ਨਹੀਂ ਕਾਇਆ, ਜਗ ਲਗ ਵਿਕਲ ਭਈ ਨਹੀਂ ਬਾਣੀ, ਭਜਰੇ ਉਹਦੇ ਮਨ ਸਾਰੰਗ ਪਾਣੀ। ਜਿਨ੍ਹਾਂ ਚਿਰ ਕੰਠ ਨਹੀਂ ਰੁਕਿਆ, ਬੋਲਣਾ ਬੰਦ ਨਹੀਂ ਹੋਇਆ, ਉਹਨਾਂ ਚਿਰ ਪਰਮੇਸ਼ਰ ਦੇ ਨਾਮ ਨੂੰ ਇਹ Simran ਨਹੀਂ ਕਰਦਾ। ਜੇ
ਜੇ ਹੋਵੈ ਅੰਤ ਸਖਾਈ।
ਜੇ ਜਪਿਆ ਹੋਇਆ ਹੋਵੇ ਤਾਂ ਅੰਤ ਨੂੰ ਪਰਮੇਸ਼ਰ ਦਾ ਨਾਮ ਇਹਦਾ ਸਹਾਇਕ ਹੋਵੇ।
ਇਹ ਧਨ ਸੰਪੈ ਮਾਇਆ ਝੂਠੀ।
ਇਹ ਧਨ ਰੋਕੜੀ ਇਕੱਠਾ ਕਰਦਾ ਰਹਿੰਦਾ ਹੈ। ਮਾਇਆ ਜਿਹੜੀ ਫਲ ਰੂਪ ਹੈ, ਜੜ ਚੇਤਨ ਰੂਪ, ਝੂਠੀ ਨਾਸਵੰਤ।
ਅੰਤ ਛੋੜ ਚੱਲਿਆ ਪਛਤਾਈ।
ਅੰਤ ਨੂੰ ਕਹਿੰਦਾ ਲੈ ਵੀ ਮੇਰਾ ਸਾਥ ਨਾ ਦਿੱਤਾ ਇਸ ਨੇ, ਪਸ਼ਚਾਤਾਪ ਕਰਦਾ ਚਲਿਆ ਗਿਆ।
ਜਿਸ ਨੂੰ ਕਿਰਪਾ ਕਰੇ ਗੁਰ ਮੇਲੇ।
ਜਿਨ੍ਹਾਂ ਦੇ ਉੱਤੇ ਮੇਰਾ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ, ਚੰਗੀ ਸਮੱਤ ਦੇ ਕੇ ਨਿਸ਼ਕਾਮ ਕਰਮਾਂ ਕਰਕੇ ਸਤਿਗੁਰਾਂ ਦੇ ਨਾਲ ਮੇਲ ਦੇਵੇ,
ਉਹ ਹਰ ਹਰ ਨਾਮ ਸੰਭਾਲ।
ਉਹ ਪ੍ਰਾਣੀ ਭਾਈ ਜੋ ਪਰਮੇਸ਼ਰ ਸਾਰਿਆਂ ਦੇ ਦੁੱਖਾਂ ਨੂੰ ਹਰਨ ਵਾਲਾ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਹ ਅੰਤਰਜਾਮੀ ਦੇ ਨਾਮ ਨੂੰ ਸਮਾਨ ਯਾਦ ਕਰਦੇ ਆ।
ਕਹੋ ਨਾਨਕ ਤੀਜੈ ਪਹਿਰੈ ਪ੍ਰਾਨ। ਪਹਿਰੈ ਪ੍ਰਾਨ।
ਕਾਇਮ ਕੀਤਾ ਪੰਥ ਦੀ ਕਲਿਆਣ ਕਰਨ ਵਾਸਤੇ ਉਹ ਆਪ ਫਰਮਾਉਂਦੇ ਹਨ।
ਕਹੋ ਨਾਨਕ ਤੀਜੈ ਪਹਿਰੈ ਪ੍ਰਾਣੀ,
ਸਤਿਗੁਰੂ ਨਾਨਕ ਰਾਮਦਾਸ ਜੀ ਕਹਿੰਦੇ ਹਨ, ਤੀਜੇ ਪਹਿਰੇ ਤੇ ਜੀਵ ਦੇ ਉਮਰ ਦੇ ਹਿੱਸੇ ਤੇ ਪ੍ਰਾਣਾ ਧਾਰੀ ਜੀਵ
ਤੇ ਜਾਏ ਮਿਲੇ ਹਰ ਨਾਲ।
ਉਹ ਪੁਰਖ ਪਰਮੇਸ਼ਰ ਦੇ ਨਾਲ ਹੀ ਜਾ ਕੇ ਮਿਲ ਗਏ, ਜਿਵੇਂ ਗੰਗਾ ਸਮੁੰਦਰ 'ਚ ਜਾ ਕੇ ਮਿਲ ਜਾਂਦੀ ਹੈ। ਐ ਵਾਹਿਗੁਰੂ ਜੀ ਉਹਨਾਂ ਦੀ ਜੋਤ ਭੇਟ ਹੋ ਗਈ।
ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ,
ਚੌਥਾ ਉਮਰ ਰੂਪੀ ਰਾਤ ਦਾ ਪਹਿਰ ਹਿੱਸਾ ਜਦੋਂ ਆ ਕੇ ਪ੍ਰਾਪਤ ਹੋਇਆ, ਇਹ ਜੀਵ ਚੰਗੇ ਮੰਦੇ ਵਿੱਚ ਕਰਮ ਰੂਪ ਵਰਜ ਕਰਨ ਵਾਲੇ ਮਿੱਤਰ ਚੇਤਨ ਦੀ ਅੰਸ਼ ਹੋਣੇ ਕਰਕੇ
ਹਰ ਚੱਲਣ ਵੇਲਾ ਆਂਦੀ।
ਹਰੀ ਨੇ ਭਾਈ ਇਹ ਜਿਹੜੀ ਚੌਥੀ ਅਵਸਥਾ ਬਿਰਧ ਅਵਸਥਾ ਤਾਂ ਕੋਈ ਤਾਂ ਨਾ ਬਾਲਕ ਨਾ ਜੋਗ ਨਾ ਨਾ ਬੁੱਧੀ ਕਛ ਬੰਧ, ਉਹ ਬੇਰਾ ਨੇ ਬੂਝੇ ਤੇ ਰਾਏ ਪਵਾ ਜਾਂ ਫੰਦ। ਪਰ ਹਰੀ ਨੇ ਚੱਲਣ ਦਾ ਜਿਹੜਾ ਆਂਦਾ ਲਿਆਂਦਾ ਹੀ ਹੈ ਨਾ। ਹੁਣ ਜੋ ਜਨਮੇ ਸੋ ਜਾਣੋ ਮੂਆ, ਗੋਬਿੰਦ ਭਗਤ ਅਸਰ ਹੈ ਪੀਆ। ਤੇ ਜਿਹੜਾ ਜੰਮਿਆ ਉਹ ਸਰੀਰ ਤਾਂ ਛੱਡਣਾ ਹੀ ਆਪਦਾ। ਅੰਤ ਮਰੇ ਪਛਤਾ ਪ੍ਰਿਥੀ ਪਰ ਜੇ ਜਗ ਮੇ ਅਵਤਾਰ ਕਹਾਏ। ਬੜੇ ਬੜੇ ਅਵਤਾਰ ਕਹਾਉਣ ਵਾਲਿਆਂ ਨੂੰ ਵੀ ਦੁਨੀਆ ਤੋਂ ਕੂਚ ਕਰਕੇ ਜਾਣਾ ਪਿਆ। ਇਸ ਕਰਕੇ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹੈ, ਹਰੀ ਨੇ ਚੱਲਣ ਦਾ ਵੇਲਾ ਲਿਆਂਦਾ ਹੈ ਜੀਵ ਤੇਰਾ, ਇਹ ਜਿਹੜੀ ਬਿਰਧ ਅਵਸਥਾ ਆ ਗਈ ਹੈ ਉਹ ਆ ਗਿਆ ਹੰਸ ਚੱਲਣ ਦਾ ਵਕਤ, ਇਹ ਆਪ ਤੋਂ ਮਰਜ਼ਾਦਾ ਹੈ। ਜੋ ਜੋ ਕੋਈ ਪੈਦਾ ਹੋਈ ਚੀਜ਼ ਹੈ, ਜੋ ਉਪਜੇ ਸੋ ਬਿਨਸ ਹੈ, ਕਰੋ ਆਜ ਕੇ ਕਾਲ।
ਕਰ ਸੇਵੋ ਪੂਰਾ ਸਤਿਗੁਰੂ ਵਣਜਾਰਿਆ ਮਿੱਤਰਾ,
ਇਸ ਕਰਕੇ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਸੇਵਨ ਕਰੋ। ਇਹ ਪੂਰਨ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਸਰੂਪ ਹਨ।
ਸਭ ਚੱਲੀ ਰੈਣ ਵਿਹਾਂਦੀ।
ਤੇਰੀ ਸਾਰੀ ਉਮਰ ਵਿੱਚ ਰਾਤ ਜਿਹੜੇ ਧੌਲੇ ਆ ਗਏ, ਦਿਨ ਚਿੱਟਾ ਚੜ੍ਹ ਗਿਆ ਹੈ, ਸਾਰੀ ਉਮਰ ਤੇਰੀ ਰਾਤ ਗੁਜ਼ਰਦੀ ਜਾ ਰਹੀ ਹੈ।
ਹਰ ਸੇਵੋ ਖਿਨ ਖਿਨ ਢਿਲ ਮੂਲ ਨਾ ਕਰਹੁ ਕਰਿਓ।
ਹੁਣ ਦੋ ਦੋ ਵਾਰੀ ਇੱਕ ਖਿਣ ਸ਼ਬਦ ਕਹੀਏ ਤੇ ਘੱਟ ਸ਼ਬਦ ਜਿੰਨਾ ਦੋ ਖਿਣ ਗੁਜ਼ਰ ਜਾਂਦੇ, ਇੰਨੇ ਥੋੜੇ ਸਮੇਂ ਦਾ ਨਾਮ ਹੈ। ਉਹ ਮਹਾਰਾਜ ਕਹਿੰਦੇ ਹਨ,
ਹਰ ਸੇਵੋ ਖਿਨ ਖਿਨ ਢਿਲ ਮੂਲ ਨਾ ਕਰੋ।
ਇਹ ਭਾਈ ਹਰੀ ਦਾ ਸੇਵਨ ਭਜਨ ਕਰੋ ਖਿਣ ਖਿਣ ਕਾਲ ਵਿੱਚ। ਅਤੇ ਨਿਆਇਕ ਜਿਹੜੇ ਕਹਿੰਦੇ ਕੁੱਤੇ ਦੇ ਪੱਤੇ ਥਾਏ ਸੂਈ ਲੈ ਕੇ ਕੱਢੀਏ ਤੇ ਚਾਰ ਖਿਣ ਗੁਜ਼ਰ ਜਾਂਦੇ ਹੈ। ਇਹ ਅੰਦਾਜ਼ਾ ਹੈ ਖਿਣਾਂ ਦਾ। ਵਿਆਹ ਕਰਨ ਵਾਲੇ ਤਾਂ ਕਹਿੰਦੇ ਘੱਟ ਸ਼ਬਦ ਕੇ ਦੋ ਖਿਣ ਗੁਜ਼ਰਦੇ ਹੈ, ਅਤੇ ਨਿਆਇਕ ਕਹਿੰਦੇ ਕੁੱਤੇ ਦੇ ਪੱਤੇ ਥਾਏ ਸੂਈ ਕੱਢਿਆ ਚਾਰ ਖਿਣ ਗੁਜ਼ਰਦੇ ਹੈ। ਇੰਨੇ ਥੋੜੇ ਟਾਈਮ ਦਾ ਨਾਮ ਹੈ। ਇਸ ਲਈ ਆਪਾਂ ਨੂੰ ਵਿਸਾਰਨਾ ਨਹੀਂ ਚਾਹੀਦਾ। ਸੱਚੇ ਪਾਤਸ਼ਾਹ ਫਰਮਾਉਂਦੇ ਹਨ,
ਹਰ ਸੇਵੋ ਖਿਨ ਖਿਨ ਢਿਲ ਮੂਲ ਨਾ ਕਰੋ।
ਇਹ ਭਾਈ ਹਰੀ ਅਕਾਲ ਪੁਰਖ ਦਾ ਸੇਵਨ ਕਰੋ ਖਿਣ ਖਿਣ ਕਾਲ ਚ, ਭੁੱਲ ਦਲਿੱਦਰ ਮੂਲ ਉੱਕਾ ਹੀ ਨਾ ਕਦੇ ਕਰੋ।
ਜਿਤ ਆਖਰ ਜੁਗ ਜੁਗ ਹੋਵੋ।
ਜੇ ਤੁਸੀਂ ਮਹਾਰਾਜ ਦਾ Simran ਕਰ ਲਓਗੇ ਇਸ ਉਮਰ 'ਚ, ਜਿਸ ਵਾਹਿਗੁਰੂ ਦੇ Simran ਕਰਕੇ ਜੁਗਾਂ ਜੁਗਾਂ ਪ੍ਰਸਿੱਧ ਹੋ ਜਾਓਗੇ, ਫਿਰ ਮਾਤਾ ਦੇ ਗਰਭ 'ਚ ਪੈ ਕੇ ਸੜਨਾ ਨਹੀਂ ਪਵੇਗਾ, ਨਰਕਾਂ 'ਚ ਪੈ ਕੇ ਗਲਣਾ ਨਹੀਂ ਪਵੇਗਾ, ਸਦਾ ਵਾਸਤੇ ਵਾਹਿਗੁਰੂ ਦੀ ਜੋਤ ਮਿਲ ਕੇ ਅਚਲ ਹੋ ਜਾਓਗੇ, ਉਸਤਤ ਹੋ ਜਾਓਗੇ।
ਹਰ ਸੇਤੀ ਸਦ ਮਾਨੋ ਰਲੀਆ।
ਫਿਰ ਤੁਸੀਂ ਭਾਈ ਅਕਾਲ ਪੁਰਖ ਦੇ ਸਾਥ ਮਿਲ ਕੇ ਸਦਾ ਖੁਸ਼ੀਆਂ ਮਾਣਿਓ।
ਜਨਮ ਮਰਨ ਦੁਖ ਖੋਵੋ।
ਜਿਹੜਾ ਜੰਮਣ ਦਾ ਦੁੱਖ ਹੈ ਗਰਭ 'ਚ ਪੈ ਕੇ ਉਲਟਾ ਲਮਕਣ ਦਾ, ਜਿਹੜਾ ਮੌਤ ਦਾ ਦੁੱਖ ਹੈ ਇਸ ਨੂੰ ਖੋ ਲਓਗੇ, ਗਵਾ ਲਓਗੇ। ਜੰਮਣ ਦੇ ਦੁੱਖ ਨੂੰ ਇਸ ਤਰ੍ਹਾਂ ਮੰਨਿਆ ਸਾਹਿਬ ਸੰਗਤ ਜੀ, ਜਿਸ ਪ੍ਰਕਾਰ ਸੁਨਿਆਰਾ ਜੰਦਰੀ ਬਰੀਕ ਸਿਰਕਾਂ ਵਾਲੀ ਲੈ ਕੇ ਉਸਦੀ ਮੋਟੀ ਤਾਰ ਨੂੰ ਖਿੱਚੇ, ਉਹ ਸੂਤੀ ਦੀ ਝੋੜੀ ਦੀ ਤਾਰ ਜਿਹੜੀ ਹੈ ਉਹ ਖਿੱਚੀ ਹੋਈ ਬਰੀਕ ਹੋ ਜਾਂਦੀ ਹੈ। ਇਹ ਜਦੋਂ ਮਾਤਾ ਦੇ ਵਿੱਚੋਂ ਇਹ ਬੱਚੇ ਦੀ ਪੈਦਾਇਸ਼ ਹੁੰਦੀ ਹੈ, ਉਹਦੇ ਉਹਨੂੰ ਸੌ ਜਨਮ ਦਾ ਗਿਆਨ ਹੁੰਦਾ ਹੈ। ਉਹ ਕਈ ਬੱਚੇ ਤੋਂ ਜੰਮਦੇ ਹੀ ਮਰ ਜਾਂਦੇ ਹੈ, ਕਈ ਨਿਕਲਦੇ ਜਾਂਦੇ ਹੈ, ਕਈ ਹੁੰਦੀ ਹੈ, ਕਈ ਜੰਮਦੇ ਖੁਸ਼ਲੇ ਹੋ ਜਾਂਦੇ ਹੈ, ਕਈ ਤੋਤਲੇ ਹੋ ਜਾਂਦੇ ਹੈ, ਕਈ ਸਾਲਾਂ ਤੱਕ ਬੋਲਣ ਦੀ ਜਾਂਚ ਨਹੀਂ ਆਉਂਦੀ। ਉਹ ਮਾਤਾ ਦੇ ਗਰਭ ਤੋਂ ਪੈਦਾ ਹੋਣ ਵੇਲੇ ਜਨਮ ਦਾ ਦੁੱਖ ਹੈ। ਸੋ ਜਿਵੇਂ ਸੁਨਿਆਰ ਜੰਦਰੀ ਥਾਣੀ ਤਾਰ ਖਿੱਚਦਾ, ਉਹ ਇਸ ਬੱਚੇ ਦਾ ਸਰੀਰ ਭਾਰਾ ਹੁੰਦਾ, ਮਾਤਾ ਦੇ ਉਦਰ ਵਿੱਚੋਂ ਜਦੋਂ ਜੰਮਣਾ ਹੈ, ਕੋਈ ਸੁਖਾਲਾ ਜਨਮ ਨਹੀਂ, ਇੰਨੀ ਪੀੜ ਹੁੰਦੀ ਉਹ ਮਹਿਸੂਸ ਕਰਦਾ ਜਿਹਦਾ ਜਨਮ ਹੁੰਦਾ ਹੈ। ਉਹ ਦੁੱਖ ਨੂੰ ਆਪਾਂ ਸਾਰੇ ਹੀ ਮਹਿਸੂਸ ਕਰਦੇ ਆਏ ਹਾਂ। ਬਾਲਕ ਬੁੱਧੀ ਅਚੇਤਪੁਣਾ, ਗਰਭ ਵਿੱਚ ਸੌ ਜਨਮ ਦਾ ਗਿਆਨ ਸੀ ਤੇ ਜਨਮਦੇ ਸਾਰ ਪੀੜਾ ਕਰਕੇ ਸਭ ਭੁੱਲ ਗਿਆ ਸਾਡੇ ਤੋਂ ਗਿਆਨ।
ਜਨਮ ਮਰਨ ਦੁਖ ਖੋਵੋ।
ਅਤੇ ਮਰਨ ਦਾ ਦੁੱਖ ਆਤਮ ਪੁਰਾਣ ਚ ਜੇ ਸਾਹਿਬ ਸੰਗਤ ਜੀ ਬਿੱਛੂ ਜਿਹੜੇ ਹੈ ਪਹਾੜਾਂ ਦੀਆਂ ਖੱਡਾਂ ਵਿੱਚ ਰਹਿੰਦੇ ਹੈ, ਉਹ ਬਿੱਛੂ ਜਿੱਥੇ ਰਹਿੰਦੇ ਹੈ ਉਹਨਾਂ ਤੇ ਸਾਡੇ ਡੰਗ ਨਾ ਮਾਰਨ ਆ ਕੇ ਉਹਦੇ ਲੋਕ ਜਿਹੜੇ ਆ ਉਹਨਾਂ ਦੇ ਅੱਗੇ ਸਿਰਾ ਦੇ ਦਿੰਦੇ ਹੈ, ਸਿਰਾ ਪੱਥਰਾਂ ਦੀਆਂ ਭਾਰੀਆਂ ਰੱਖ ਦਿੰਦੇ ਹੈ। ਉਹ ਜਦੋਂ ਬਿੱਛੂ ਆਉਂਦਾ ਕਹਿੰਦੇ ਸਿਰ ਮੇਰੇ ਅੱਗੇ ਕਿਉਂ ਆ ਗਈ ਹੈ, ਉਹ ਡੰਗ ਮਾਰਦਾ ਸਿਰ ਦੇ ਉੱਤੇ। ਡੰਗ ਮਾਰਨ ਦੇ ਨਾਲ ਸਿਰ ਜਿਹੜੀ ਹੈ ਇੰਨੀ ਜ਼ਹਿਰ ਉਹਦੇ ਹੁੰਦੀ ਹੈ, ਉਹ ਖਿੱਲਾ ਖਿੱਲਾ ਹੋ ਜਾਂਦੀ ਹੈ ਜ਼ਹਿਰ ਦੇ ਨਾਲ। ਉਹ ਸੰਖੀਆ ਬਣ ਕੇ ਲੋਕਾਂ ਦੇ ਕੰਮ ਆਉਂਦਾ ਹੈ। ਉਹ ਇੱਕ ਬਿੱਛੂ ਦੇ ਡੰਗ ਮਾਰਨ ਨਾਲ। ਇਹ ਹਾਲ ਆਤਮ ਪੁਰਾਣ 'ਚ ਲਿਖਿਆ ਸੱਤਰ ਹਜ਼ਾਰ ਬਿੱਛੂ ਇਕੱਠਾ ਹੀ ਡੰਗ ਮਾਰੇ, ਇੰਨੀ ਤਕਲੀਫ ਪੀੜਾ ਮੌਤ ਦੀ ਹੁੰਦੀ ਹੈ। ਭਾਵੇਂ ਸੁਖਾਲਾ ਤੇ ਸਰੀਰ ਛੁੱਟ ਜੇ, ਪਰ ਪੀੜ ਜਿਹੜੀ ਹੈ ਕੋਈ ਬਸੁਰਤ ਹੋਵੇ ਦੱਸ ਨਹੀਂ ਸਕਦੇ, ਕੋਈ ਬੋਲਦੇ ਬਗਾਉਂਦੇ ਰੋਂਦੇ ਕਰਾਂਦੇ ਮਰ ਜਾਂਦੇ ਹੈ, ਕਈਆਂ ਦੇ ਸੁਖਾਲੇ ਪ੍ਰਾਣ ਨਿਕਲ ਜਾਂਦੇ ਹੈ, ਪਰ ਪੀੜ ਪੁਸਤਕਾਂ ਨੇ ਇੰਨੀ ਦੱਸੀ ਹੈ। ਸੋ ਸੱਤਰ ਹਜ਼ਾਰ ਬਿੱਛੂ ਨੇ ਜਿਹਦੇ ਡੰਗ ਮਾਰਨਾ ਪੱਥਰ ਵੀ ਖਿੱਲ ਬਣ ਜਾਂਦਾ ਹੈ, ਸੰਖੀਆ ਬਣ ਜਾਂਦਾ ਹੈ, ਐਨੀ ਵੀ ਪੀੜ ਹੈ ਅੰਤ ਵੇਲੇ ਸਰੀਰ ਛੱਡਣ ਦੀ। ਸੋ ਸੁਖਾਲੇ ਸਰੀਰ ਦੇ ਛੱਡਣਾ ਉਹਦਾ ਗੁਰਮੁਖਾਂ ਦੀ ਜਿਹੜੀ ਹਉਮੈ ਮਿਟਦੀ ਹੈ, ਉਹ ਭਾਈ ਨਿਰਲੇਪ ਰਹਿੰਦੇ ਹੈ। ਨਹੀਂ ਤਾਂ ਇਹ ਜੰਮਣ ਮਰਨ ਦਾ ਦੁੱਖ ਬੜਾ ਭਾਰੀ ਭਿਆਨਕ ਹੈ। ਇਹ ਮਰਨ ਕਾਲ ਕਾ ਤਰਾਸ ਇਹ ਬਚਨ ਦੱਸਿਆ ਆਪ ਨੇ, ਇਹ ਜਨਮ ਮਰਨ
ਜਨਮ ਮਰਨ ਦੁਖ ਸੇ
ਜਨਮ ਤੇ ਮਰਨ ਦੇ ਦੁੱਖ ਨੂੰ ਤੁਸੀਂ ਖੋ ਲਓਗੇ, ਲੇਟ ਲਓਗੇ ਇਸ ਤਰੀਕੇ ਨਾਲ।
ਗੁਰ ਸਤਿਗੁਰ ਸੁਆਮੀ ਭੇਦ ਨਾ ਜਾਣੋ।
ਗੁਰੂ ਦੇ ਗੁਰੂ ਇੱਕ ਅਕਾਲ ਪੁਰਖ ਦਾ ਰੂਪ ਹੈ ਸਵਾਮੀ ਸਤਿਗੁਰੂ ਜੀ, ਉਹਨਾਂ ਉੱਤੇ ਅਕਾਲ ਪੁਰਖ ਕੋਈ ਫਰਕ ਨਾ ਸਮਝੋ।
ਜਿਤ ਮਿਲ ਹਰ ਭਗਤ ਸੁਖਾਂਦੀ।
ਜਿੰਨਾ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨਾਲ ਮਿਲ ਕੇ ਹਰੀ ਦੀ ਭਗਤੀ ਆਪਾਂ ਨੂੰ ਸੁਖਾਈ ਆਉਂਦੀ ਹੈ, ਚੰਗੀ ਲੱਗ ਆਉਂਦੀ ਹੈ। ਇਹ ਸਤਿਗੁਰਾਂ ਦੀ ਮਿਹਰ ਕਰਕੇ ਹੀ ਭਾਈ ਚੰਗੀ ਲੱਗਦੀ ਹੈ, ਨਹੀਂ ਤਾਂ ਚਿੱਤ ਕਾਹਨੂੰ Simran ਜੁੜਿਆ ਸਾਡਾ।
ਕਹੋ ਨਾਨਕ ਪ੍ਰਾਣੀ ਚੌਥਾ ਪਹਿਰੈ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਇਹ ਪ੍ਰਾਣਾ ਧਾਰੀ ਜੀਵ ਤੇਰੇ ਉਮਰ ਦੇ ਚੌਥੇ ਪਹਿਰ ਹਿੱਸੇ ਵਿੱਚ
ਸਫਲੇ ਰੈਣ ਭਗਤਾਂ ਦੀ।
ਜਿਹੜੇ ਭਗਤ ਹਨ ਉਹਨਾਂ ਦੀ ਇਹ ਸਫਰੀ ਰਾਤ ਹੈ, ਬਿਰਧ ਅਵਸਥਾ ਰੂਪੀ ਰਾਤ ਦੀ। ਗੁਰਮੁਖ ਬੁੱਢੇ ਕਦੇ ਨਹੀਂ ਜਿਨ ਅੰਤਰ ਸੁਰਤ ਗਿਆਨ। ਉਹਨਾਂ ਦੀ ਸੁਰਤ ਹਰ ਵਕਤ ਵਾਹਿਗੁਰੂ ਚ ਲਿਵ ਲੱਗੀ ਰਹਿੰਦੀ ਹੈ। ਉਹਨਾਂ ਦੀ ਉਮਰ ਰੂਪੀ ਰਾਤ ਸਫਲੀ ਹੈ ਭਗਤਾਂ ਜਨਾਂ ਦੀ, ਬਾਕੀ ਐਵੇਂ ਗਵਾ ਜਾਂਦੇ ਹਨ।